ਬੀਤੇ ਕੁਝ ਦਿਨ ਪਹਿਲਾਂ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਸਿੰਘ ਗੋਗੀ ਦਾ ਦੇਹਾਂਤ ਹੋ ਜਾਂਦਾ ਹੈ। ਹੁਣ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸਨ ਕਿ ਇਹ ਸੀਟ ਖਾਲੀ ਹੋ ਚੁੱਕੀ ਹੈ, ਤਾਂ ਇਸ ਦੇ ਪਿੱਛੇ ਇੱਕ ਰਣਨੀਤੀ ਵੀ ਹੋ ਸਕਦੀ ਹੈ। ਹੁਣ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ Sanjeev arora, ਜੋ ਕਿ ਲੁਧਿਆਣਾ ਤੋਂ Rajya sabha ਐਮਪੀ ਨੇ, ਉਹਨਾਂ ਦੀ ਸੀਟ ਖਾਲੀ ਕਰਵਾ ਕੇ ਉਹਨਾਂ ਨੂੰ ਐਮਐਲਏ ਦੀ ਟਿਕਟ ਦੇ ਦਿੱਤੀ ਗਈ ਹੈ। ਹੁਣ ਵਿਰੋਧੀਆਂ ਦੇ ਵੱਲੋਂ ਲਗਾਤਾਰ ਇਸ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ ਕਿ ਪੰਜਾਬ ਦੇ ਵੱਲੋਂ ਹੁਣ Arvind kejriwal Rajya sabha ਮੈਂਬਰ ਬਣ ਕੇ ਜਾਣਗੇ, ਕਿਉਂਕਿ ਪਹਿਲਾਂ ਵਾਲੇ Rajya sabha ਮੈਂਬਰ ਨੇ Sanjeev arora ਨੇ ਇਸ ਸੀਟ ਤੋਂ ਐਮਐਲਏ ਦਾ ਇਲੈਕਸ਼ਨ ਲੜਨਾ ਹੈ ਤੇ ਐਮਐਲਏ ਜੇਕਰ ਉਹ ਜਿੱਤ ਜਾਂਦੇ ਨੇ ਤਾਂ Rajya sabha ਦੀ ਸੀਟ ਖਾਲੀ ਹੋ ਜਾਏਗੀ, ਜਿਸ ਤੋਂ ਬਾਅਦ ਕਿਆਸ ਰਾਈਆਂ ਨੇ ਕਿ Arvind kejriwal ਪੰਜਾਬ ਤੋਂ Rajya sabha ਮੈਂਬਰ ਬਣ ਸਕਦੇ ਨੇ। ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਵਿਰੋਧੀਆਂ ਦਾ।
ਦੋਸਤੋ, ਅਖੀਰ Kejriwal ਦੀ ਸ਼ਰਾਰਤੀ ਪੋਲਿਟਿਕਸ ਦੀ ਬਿੱਲੀ ਥੈਲੇ ਤੋਂ ਬਾਹਰ ਆ ਚੁੱਕੀ ਹੈ। ਆਮ ਆਦਮੀ ਪਾਰਟੀ ਨੇ Sanjeev arora Rajya sabha ਦੇ ਮੈਂਬਰ ਨੂੰ ਇਹ ਲੁਧਿਆਣਾ ਵੈਸਟ ਤੋਂ ਜਿਮਨੀ ਚੋਣ ਦਾ ਉਮੀਦਵਾਰ ਐਲਾਨ ਦਿੱਤਾ। ਇਹਦੇ ਪਿੱਛੇ ਸਾਜ਼ਿਸ਼ ਹੈ। ਸਾਜ਼ਿਸ਼ ਇਹ ਹੈ ਕਿ Kejriwal ਨੇ ਕਿਸੇ ਤਰੀਕੇ ਨਾਲ Sanjeev arora ਨੂੰ ਮਨਾਇਆ ਵਾ ਕਿ ਜੇ ਤੈਨੂੰ ਅਸੀਂ ਜਿਤਾਤਾ, ਐਮਐਲਏ ਬਣਾਤਾ, ਤੈਨੂੰ ਮਿਨਿਸਟਰ ਬਣਾਵਾਂਗੇ ਪੰਜਾਬ ਦੀ ਕੈਬਨਿਟ ਵਿੱਚ, ਤਾਂ ਕਿ ਉਹਦੀ Rajya sabha ਦੀ ਸੀਟ ਖਾਲੀ ਹੋ ਜਾਵੇ, ਕਿਉਂਕਿ ਹੋਰ ਤਾਂ ਕੋਈ Rajya sabha ਦੀ ਸੀਟ ਖਾਲੀ ਕਰਕੇ Kejriwal ਨੂੰ ਦੇ ਨਹੀਂ ਰਿਹਾ, ਈਵਨ ਰਾਘਵ ਚੱਢਾ ਵੀ ਨਹੀਂ ਮੰਨ ਰਿਹਾ ਕਹਿੰਦੇ ਨੇ। ਤਾਂ ਇਹ Rajya sabha ਪੰਜਾਬ ਚੋਂ ਐਮਪੀ ਬਣਨਾ ਚਾਹੁੰਦਾ ਹੈ Kejriwal ਇਸ ਸ਼ਰਾਰਤ ਰਾਹੀਂ। ਔਰ ਮੈਂ ਪੰਜਾਬ ਦੇ ਅਖਲਾਕੀ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ Kejriwal ਦਾ ਪੰਜਾਬ ਵਿੱਚ ਕੀ ਆਧਾਰ ਹੈ ਜੀ? ਪੰਜਾਬ ਵਿੱਚ ਜਿੰਨੇ ਫੈਸਲੇ ਹੋਏ ਉਹ ਪੰਜਾਬ ਵਿਰੋਧੀ ਹੋਏ ਨੇ, ਸਿੱਖ ਵਿਰੋਧੀ ਹੋਏ ਨੇ। ਇਹ ਸਾਡੇ Rajya sabha ਦਾ ਮੈਂਬਰ ਬਣ ਕੇ ਦਿੱਲੀ ਵਿੱਚ ਜਾਵੇਗਾ? ਔਰ ਜਿਹੜਾ ਬੰਦਾ ਸਾਡੇ ਨੌਜਵਾਨਾਂ ਤੇ ਐਨਐਸਏ ਲਾਉਂਦਾ ਤੇ ਯੂਆਪਾ ਲਾਉਂਦਾ, ਉਹ ਪੰਜਾਬ ਦਾ Rajya sabha ਦਾ ਮੈਂਬਰ ਹੋਵੇਗਾ? ਔਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਰੋਜ਼ ਟਿੱਚਰਾਂ ਕਰਦੇ ਆਪਣੇ ਵਿਰੋਧੀਆਂ ਨੂੰ ਪੰਜਾਬ ਦੀ ਅਸੈਂਬਲੀ ਦੇ ਵਿੱਚ ਉਂਗਲਾਂ ਕਰ ਕਰਕੇ ਕਿ ਤੈਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਤੈਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਤੁਸੀਂ ਬਾਹਰਲੇ ਸਕੂਲਾਂ ਤੋਂ ਪੜ੍ਹੇ ਹੋ, ਤੁਸੀਂ ਪਬਲਿਕ ਸਕੂਲਾਂ ਤੋਂ ਪੜ੍ਹੇ ਹੋ, ਤੁਸੀਂ ਕਨਵੈਂਟ ਸਕੂਲਾਂ ਤੋਂ ਪੜ੍ਹੇ ਹੋ। ਕੀ Kejriwal ਆਪਣਾ ਨਾਮ ਪੰਜਾਬੀ ਵਿੱਚ ਲਿਖ ਸਕਦਾ ਹੈ ਭਗਵੰਤ ਸਿੰਘ ਮਾਨ? ਕੀ ਉਹ 20-50 ਸ਼ਬਦ ਪੰਜਾਬੀ ਵਿੱਚ ਜੈਨੂਅਨਲੀ ਬੋਲ ਸਕਦਾ ਹੈ? ਸੋ ਮੈਂ ਸਮਝਦਾ ਕਿ ਪੰਜਾਬ ਨਾਲ ਬਹੁਤ ਵੱਡਾ ਵਿਤਕਰਾ, ਪੰਜਾਬ ਦੀ ਰਾਜਨੀਤੀ ਉੱਤੇ ਡਾਕਾ ਵੱਜਣ ਜਾ ਰਿਹਾ ਹੈ ਔਰ Kejriwal ਦੀ ਸੱਤਾ ਦਾ ਲਾਲਚ ਸਿਖਰਾਂ ਤੇ ਚੜ੍ਹ ਕੇ ਬੋਲ ਰਿਹਾ। ਜਿਹੜਾ ਬੰਦਾ ਕਹਿੰਦਾ ਸੀ ਹਮ ਤੋਂ ਵਿਵਸਥਾ ਪਰਿਵਰਤਨ ਕਰਨੇ ਆਏ, ਹਮ ਸੱਤਾ ਪਰਿਵਰਤਨ ਕਰਨੇ ਨਹੀਂ ਆਏ। ਇੱਕ ਦਿਨ ਵੀ ਸੱਤਾ ਤੋਂ ਬਗੈਰ ਨਹੀਂ ਰਹਿ ਸਕਦਾ, ਇੱਕ ਦਿਨ ਵੀ ਸਰਕਾਰੀ ਘਰ ਤੋਂ ਬਗੈਰ ਨਹੀਂ ਰਹਿ ਸਕਦਾ, ਇੱਕ ਦਿਨ ਵੀ ਵੱਡੀਆਂ ਗੱਡੀਆਂ ਦੇ ਕਾਫਲੇ ਤੋਂ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹਨੂੰ ਪਤਾ ਕਿ 5 ਸਾਲ ਮੇਰੀ ਕੋਈ ਗੁੰਜਾਇਸ਼ ਨਹੀਂ ਗੀ।